ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੀਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ ਜੀ, ਕੀ ਹਾਲ ਆ?
ਬਸ ਠੀਕ ਹੈ ਬੀਜੀ। ਮੈਂ ਤੁਹਾਨੂੰ ਪੁੱਛਣਾ ਸੀਗਾ ਕਿ ਵਿਆਹ ਤੇ ਜਿਹੜੀਆਂ ਕੁੜੀਆਂ ਚੂੜਾ ਪਾਉਂਦੀਆਂ ਨੇ, ਉਹ ਅੱਜ ਕੱਲ੍ਹ ਦਾ ਰਿਵਾਜ ਹੈ ਕਿ ਪੁਰਾਣੇ ਸਮੇਂ ਦੇ ਵਿੱਚ ਵੀ ਕੁੜੀਆਂ ਚੂੜਾ ਪਾਉਂਦੀਆਂ ਸੀ, ਤੇ ਚੂੜਾ ਪਾਉਣ ਦਾ ਮਤਲਬ ਕੀ ਹੈ?
ਚੂੜਾ ਪਾਉਣ ਦਾ ਮਤਲਬ ਇਹ ਹੈ, ਮਤਲਬ ਤੇ ਹੈਗਾ ਬੜਾ ਵੱਡਾ, ਜੇ ਕੋਈ ਸਮਝੇ ਤੇ। ਚੂੜਾ ਪਾਉਂਦੀਆਂ ਸੀ ਤੇ ਚੂੜਾ ਨੂੰ ਹੰਢਾਉਂਦੀਆਂ ਸੀ। ਉਦੋਂ ਚੂੜਾ ਉਹ ਜਿਹੜਾ ਹਾਥੀ ਦੇ ਦੰਦ ਦਾ ਚੂੜਾ ਸੀ ਨਾ, ਕਈ ਇਹ ਮਹਿੰਗਾ ਹੁੰਦਾ ਸੀ ਚੂੜਾ। ਕਈ ਚੂੜਾ ਇਹ ਚੜਾਉਂਦੇ ਵੀ ਜ਼ਿਆਦਾ ਚਿਰ ਸਾਡੇ ਹੱਥੀਂ ਰਹੂਗਾ। ਕਈਆਂ ਦਾ ਚੂੜਾ ਉਦੋਂ 5-5 ਸਾਲ ਹੱਥੀਂ ਰਹਿੰਦਾ ਸੀ। ਵੀ ਜਦੋਂ ਟੁੱਟਣਾ ਤੇ ਉਦੋਂ ਹੀ ਲਾਹੁਣਾ, ਉਹ ਚੂੜੇ ਨੂੰ ਲਾਹੁਣਾ ਨਹੀਂ ਹੈਗਾ। ਕਲੀਰੇ ਵੇਖ ਲਓ, ਜਦੋਂ ਆਏ ਆ ਗੁਰਦੁਆਰਾ, ਰਾਤ ਕਲੀਰੇ ਨਹੀਂ ਲਾਹੁਣੇ। ਜਦੋਂ ਕੁੜੀ ਵਿਆਹ ਕੇ ਲਿਆਉਣੀ ਆ, ਤੇ ਉਦੋਂ ਕਲੀਰੇ ਨੇ ਰਾਤ ਨਹੀਂ ਲਾਹੁਣੇ, ਸਵੇਰੇ ਇਸ਼ਨਾਨ ਕਰਨਾ ਵਾ, ਉਹ ਸੂਟ ਜਿਹੜਾ ਪਿੰਕ ਸੂਟ ਆਪਣੇ ਪੇਕਿਆਂ ਦਾ ਪਾਇਆ ਹੋਣਾ, ਉਹ ਸੂਟ ਸਵੇਰੇ ਲਾਹੁਣਾ ਵਾ ਤੇ ਵਰੀ ਦਾ ਸੂਟ ਪਾਉਣਾ ਸਹੁਰਿਆਂ ਵਾਲਾ। ਫਿਰ ਉਹਨੂੰ ਤਿਆਰ ਕਰਕੇ ਫਿਰ ਗੁਰਦੁਆਰੇ ਖੜਨਾ। ਗੁਰਦੁਆਰੇ ਖੜ ਕੇ ਤੇ ਫਿਰ ਉਹਨਾਂ ਗਾਨੇ ਖੇਡਣੇ ਆ। ਗਾਨੇ ਖੇਡ ਕੇ ਉਦੋਂ ਲਾਗਣ ਖਡਾਉਂਦੀ ਹੁੰਦੀ, ਵੱਡੀ ਪਰਾਤ 'ਚ ਕੱਚੀ ਲੱਸੀ ਘੋਲ ਪਾਉਣੀ, ਪਾਣੀ ਪਾ ਕੇ ਵਿੱਚ ਦੁੱਧ ਪਾ ਦੇਣਾ। ਤੇ ਉਦੋਂ ਹੁੰਦੇ ਸੀ ਪੈਸੇ, ਮੋਟੇ ਪੈਸੇ, ਇੱਕ ਵਿੱਚ ਪਾਉਣਾ ਚਾਂਦੀ ਦਾ ਰੁਪਈਆ। ਉਹ ਜਦੋਂ ਉਹਨੇ ਗਾਨੇ ਕੁੜੀ ਮੁੰਡੇ ਨੇ ਖੋਲ੍ਹ ਲਏ ਆ, ਉਹ ਵੀ ਪਾਣੀ 'ਚ ਸੁੱਟ ਦੇਣੇ ਆ। ਉਹ ਫਿਰ ਲਾਗਣ ਨੇ ਪੁੱਤ ਉਹਨਾਂ ਨਾ ਵਿੱਚ ਹੱਥ ਮਾਰਨਾ ਵੀ ਇਹਨੂੰ ਤੁਸੀਂ ਲੱਭੋ। ਉਹ ਕਦੀ ਤੇ ਰੁਪਈਆ ਜਿਹੜਾ ਮੁੰਡੇ ਦੇ ਹੱਥ ਜਾਣਾ, ਕਦੀ ਕੁੜੀ ਦੇ ਹੱਥ 'ਚ ਆ ਜਾਣਾ। ਚਲੋ, ਉਹਨਾਂ ਗਾਨੇ ਖੇਡ ਲਏ ਆ, ਗਾਨੇ ਖੇਡੇ ਆ ਤੇ ਆਪਣਾ ਉਹ ਜਦੋਂ ਹੱਥ ਪੰਜ ਛੇ ਵਾਰ ਉਹਨਾਂ ਨੇ ਇਸ ਤਰ੍ਹਾਂ ਹੀ ਬੋਲਣਾ ਵਾ ਵੀ ਲੱਭੋ, ਉਹ ਆ ਗਿਆ ਲੱਭੋ। ਉਹਨਾਂ ਦੋਵਾਂ ਜੀਆਂ ਲੱਭਣਾ ਤੇ ਕੱਪੜੇ ਵੀ ਪਾ ਦੇਣਾ ਵੀ ਕੋਈ ਭਿੱਜਣ ਵੀ ਨਾ, ਤੌਲੀਏ ਪਾ ਦੇਣੇ, ਭਿੱਜਣ ਨਾ, ਉੱਧਰ ਦੇ ਮੁੰਡੇ ਕੁੜੀ ਦੇ ਕੱਪੜੇ ਨਾ ਭਿੱਜਣ। ਉਹਨਾਂ ਲੱਭ ਕੇ ਤੇ ਬਾਅਦ 'ਚ ਜਦੋਂ ਉਹਨੇ ਉਹ ਰੁਪਈਆ ਤੇ ਜਿਹੜੇ ਗਾਨੇ ਤੇ ਰੁਪਈਆ ਹੁੰਦਾ ਸੀ ਨਾ, ਤੇ ਉਹ ਵਿੱਚ ਪੈਸੇ, ਮੋਟੇ ਪੈਸੇ, ਤਾਂਬੇ ਦੇ ਪੈਸੇ ਹੁੰਦੇ ਸੀ ਪੰਜ। ਉਹਨੇ ਸਾਰੇ ਹੀ ਪੈਸੇ ਤੇ ਉਹ ਜਦੋਂ ਮੁੱਠ 'ਚ ਫੜ ਕੇ ਨਾ ਤੇ ਕੁੜੀ ਦੀ ਝੋਲੀ 'ਚ ਆਖਣਾ ਵੀ ਖੱਟਿਆ ਕਮਾਇਆ ਤੇਰੀ ਝੋਲੀ 'ਚ ਪਾਇਆ। ਉਹ ਜਿਹੜਾ ਹੈਗਾ ਜੋ ਕੁਛ ਹੋਣਾ ਉਹਦੀ ਝੋਲੀ ਕੁੜੀ ਦੀ 'ਚ ਪਾ ਦੇਣਾ। ਪਾ ਦੇਣਾ ਤੇ ਫਿਰ ਜਿਹੜਾ ਚੂੜੇ ਦੀ ਗੱਲ ਹੈ ਵੀ ਚੂੜਾ ਨਹੀਂ ਮੁੜ ਕੇ ਲਾਹੁਣਾ। ਕਲੀਰੇ ਉਦੋਂ ਲਾਹ ਦੇਣੇ, ਇੱਕ ਗੁਰਦੁਆਰੇ ਚੜ੍ਹਾ ਦੇਣਾ ਵਾ ਜਿੱਦਣ ਜਾਣਾ ਗੁਰਦੁਆਰੇ ਉੱਪਰ, ਤੇ ਬਾਕੀ ਘਰ ਕਲੀਰੇ ਲਾਹ ਦੇਣੇ। ਉਹ ਅਗਲੇ ਦਿਨ ਲਾਹੁਣੇ ਆਣ ਕੇ, ਉਦਣ ਨਹੀਂ ਲਾਹੁਣੇ। ਹੁਣ ਤੇ ਵੇਖੀਂ ਕੁੜੀਆਂ ਉਦੋਂ ਹੀ ਸਾਰਾ ਕੁਛ ਲਾਹ ਦਿੰਦੀਆਂ, ਪਰ ਨਹੀਂ, ਉਦੋਂ ਨਹੀਂ ਸੀ ਲਾਹੁੰਦੀਆਂ। ਜਿਹੜਾ ਚੂੜਾ ਸੀ ਇਹ ਫਿਰ ਚੂੜਾ ਟੁੱਟ ਟੁੱਟ ਕੇ, ਚੂੜੀ ਟੁੱਟ ਗਈ, ਲੱਥ ਗਈ, ਚੂੜੀ ਟੁੱਟ ਗਈ, ਜਦੋਂ ਸਾਰਾ ਚੂੜਾ ਟੁੱਟ ਜਾਂਦਾ ਸੀ ਨਾ, ਚੂੜੀਆਂ ਗਾੜੀ ਹੋਰ ਚੜ੍ਹਾ ਲੈਂਦੀਆਂ ਹੁੰਦੀਆਂ ਤੇ ਚੂੜਾ ਨਹੀਂ ਸੀ ਲਾਹੁੰਦੀਆਂ। ਚੂੜਾ ਟੁੱਟ ਕੇ ਲੱਥਦਾ ਸੀ ਤੇ ਜਿਹੜਾ ਪੱਕਾ ਚੂੜਾ ਸੀ ਹਾਥੀ ਦੇ ਦੰਦ ਦਾ, ਉਹ ਬਹੁਤ ਚਿਰ ਹੰਢਦਾ ਸੀ। ਰੋਗਨ ਲੱਥ ਜਾਂਦਾ ਹੁੰਦਾ ਵੀ ਤੰਦੂਰੇ ਰੋਟੀਆਂ ਲਾਉਣੀਆਂ, ਲੋਹ ਤੇ ਪਕਾਉਣੀਆਂ, ਰੰਗ ਸਾਰਾ ਲੱਥ ਜਾਣਾ, ਚਿੱਟਾ ਨਿਕਲ ਆਉਂਦਾ ਹੁੰਦਾ ਸੀ। ਤੇ ਕੁੜੀਆਂ ਨੇ ਚਿੱਟਾ ਚੂੜਾ ਹੀ ਪਾ, ਚਿੱਟਾ ਵੀ ਨਹੀਂ ਲਾਹੁਣਾ ਹੀ ਨਹੀਂ। ਹੋਰ ਚੂੜੀਆਂ ਗਾੜੀ ਚੜ੍ਹਾ ਲੈਣੀਆਂ ਵਾ ਤੇ ਉਹ ਚੂੜਾ ਨਹੀਂ ਲਾਹੁਣਾ।
ਤੇ ਚੂੜਾ ਮਾਮਾ ਚੜਾ ਆਂਦੇ, ਮਾਮਾ ਚੂੜਾ ਚੜਾਉਂਦਾ, ਆਖਣਾ ਵੀ ਇਹ ਦਾਨ ਹੁੰਦਾ ਵਾ। ਹੁਣ ਇਹ ਨਹੀਂ ਮੈਨੂੰ ਪਤਾ ਵੀ ਕਿੱਦਾਂ ਵੀ ਦਾਨ ਕਿ ਨਹੀਂ। ਤੇ ਜਿਨ੍ਹਾਂ ਨੇ ਉਦੋਂ ਵੀ ਅੰਮ੍ਰਿਤ ਛਕਿਆ ਸੀ ਨਾ, ਉਦੋਂ ਉਹ ਵੀ ਨਹੀਂ ਚੂੜਾ ਪਾਉਂਦੀਆਂ। ਜਿਨ੍ਹਾਂ ਨਹੀਂ ਛਕਿਆ ਅੰਮ੍ਰਿਤ, ਉਹ ਪਾਉਂਦੀਆਂ ਸੀ। ਹੁਣ ਵੀ ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਉਹ ਨਹੀਂ ਪਾਉਂਦੀਆਂ। ਜਿਨ੍ਹਾਂ ਨੇ ਛਕਿਆ, ਉਹ ਪਾਉਂਦੇ। ਇਹ ਚੂੜੇ ਤੇ ਜਿਹੜਾ ਹੁੰਦਾ ਨਾ ਵਿਆਹੁਣਾ ਸੂਟ, ਇਹਦੇ ਵਿੱਚ ਵੀ ਇਹਦਾ ਵੀ ਕੋਈ ਮਤਲਬ ਸੀ ਵੀ ਇਹਨੂੰ ਹੰਢਾਓ। ਹੁਣ ਐਡੇ ਐਡੇ ਪੁੱਤ ਮਹਿੰਗੇ ਲਹਿੰਗੇ, ਬਹੁਤ ਮਹਿੰਗੇ ਆ। ਉਹ ਇੱਕ ਵਾਰ ਪਾ ਲਿਆ, ਮੁੜ ਕੇ ਪਾਰਟੀ ਉਦੋਂ ਪਾ ਲਿਆ, ਉਹਨੂੰ ਪਾਉਣਾ ਹੈ ਨਹੀਂ। ਕੁੜੀ ਨੇ ਉਹ ਜਿਹੜਾ ਸੂਟ ਹੁੰਦਾ ਸੀ, ਉਹਨੂੰ ਉਹਨੇ ਪਾੜ ਕੇ ਹੀ ਲਾਉਣਾ ਬਸ, ਆਖਣਾ ਵੀ ਹੰਢਾਉਣਾ ਹੀ ਆ ਚੂੜਾ ਤੇ ਜਿਹੜਾ ਸੂਟ ਹੁੰਦਾ ਸੀ, ਉਹਨੂੰ ਹੰਢਾਉਣਾ ਸੀ, ਉਹਨੂੰ ਕਿਤੇ ਸੁੱਟਣਾ ਨਹੀਂ ਸੀ ਹੈਗਾ। ਤੇ ਇਸ ਤਰ੍ਹਾਂ ਕਰਕੇ ਸੀ ਵੀ ਉਹ ਚੂੜੇ ਦੀ ਰਸਮ ਜਿਹੜੀ ਆ, ਆਹ ਰਸਮ ਸੀ ਵੀ ਇਹਨੂੰ ਪਾਇਆ ਵਾ ਤੇ ਇਹਨੂੰ ਹੰਢਾਓ। ਹੁਣ ਤੇ ਅਜੇ ਉਹ ਗਾਨੇ ਵੀ ਨਹੀਂ ਖੇਡਦੀਆਂ, ਗੁਰਦੁਆਰੇ ਨਹੀਂ ਕੋਈ ਖੜਦਾ, ਤੇ ਉਸੇ ਵੇਲੇ ਚੂੜਾ ਘਰ ਆਣ ਕੇ ਚੂੜਾ ਵੀ ਲਾਹ ਦਿੰਦੇ ਆ ਤੇ ਗਾਨੇ ਵੀ ਲਾਹ ਦਿੰਦੇ ਆ। ਤੇ ਉਹ ਗਾਨੇ ਅਗਲੇ ਦਿਨ ਖੇਡਦੇ ਹੁੰਦੇ ਸੀ, ਹੁਣ ਆਉਂਦੇ ਉਹ ਖੁਡਾ ਖੁਡੂ ਕੇ ਤੇ ਚੱਲ ਜਿਸ ਤਰ੍ਹਾਂ ਵੀ ਹੰਗਾਲ ਭੰਗਾਲਾ ਜਿਹਾ ਕਰਕੇ ਤੇ ਲਾਂਭੇ ਕਰਦੇ ਆ। ਇਹ ਨਾ ਜਿਹੜੇ ਹੁੰਦੇ ਨਾ ਦਿਨ, ਆਖਣਾ ਵੀ ਜੇ ਸ਼ਗਨਾਂ ਦੇ ਦਿਨ ਆ ਤੇ ਫਿਰ ਸ਼ਗਨਾਂ ਦੇ ਮਨਾਓ। ਵੀ ਸਾਰੀਆਂ ਆਂਢਣਾਂ ਗੁਆਂਢਣਾਂ ਨੇ, ਭੈਣ ਭਰਾ ਨਾਲ ਹੱਸਣਾ ਖੇਡਣਾ, ਚਾਹ ਪਾਣੀ ਪੀਣਾ ਤੇ ਗਾਨੇ ਲੱਗੇ ਕਢਾਉਣ ਤੇ ਚਲੋ।